ਤੇਰੇ ਲਾਵਾ ਨੂਰ ਦੀ ਮਹਿੰਦੀ ਤੇਰੀ ਪੌਣ ਸੁਖੀ ਨਾ ਰਹਿੰਦੀ, ਤੇਰੇ ਲਾਵਾ ਨੂਰ ਦੀ ਮਹਿੰਦੀ ਤੇਰੀ ਪੌਣ ਸੁਖੀ ਨਾ ਰਹਿੰਦੀ, ਤੇਰੇ ਲਾਵਾ ਨੂਰ ਦੀ ਮਹਿੰਦੀ ਤੇਰੀ ਪੌਣ ਸੁਖੀ ਨਾ ਰਹਿੰਦੀ, ਤੇਰੇ ਲਾਵਾ ਨੂਰ ਦੀ ਮਹਿੰਦੀ ਤੇਰੀ ਪੌਣ ਸੁਖੀ ਨਾ ਰਹਿੰਦੀ। ਮਿਹਣਿਆਂ ਨੂੰ ਤਾਰ ਦੇ, ਮਿਹਣਿਆਂ ਨੂੰ ਤਾਰ ਦੇ, ਪੱਕਾ ਪੀਣਾ ਨੀ ਖੇਡੇ, ਪੱਕਾ ਪੀਣਾ ਨੀ ਖੇਡੇ ਵਿੱਚ ਦਰਬਾਰ ਦੇ, ਪੱਕਾ ਪੀਣਾ ਨੀ ਖੇਡੇ ਵਿੱਚ ਦਰਬਾਰ ਦੇ। ਬੱਲੇ ਬੱਲੇ ਫਕੀਰਾ ਤੇਰੇ ਤੇਰੀ ਬਣ ਮਾਰਦੀ ਨੇੜੇ, ਬੱਲੇ ਫਕੀਰਾ ਤੇਰੇ ਤੇਰੀ ਬਣ ਮਾਰਦੀ, ਬੱਲੇ ਬੱਲੇ ਫਕੀਰਾ ਤੇਰੇ ਤੇਰੀ ਬਣ ਮਾਰਦੀ ਨੇੜੇ, ਬੱਲੇ ਬੱਲੇ ਫਕੀਰਾ ਤੇਰੇ ਹੱਥ ਕੋ ਮੇਰਿਆਂ ਨੂੰ ਤਾਰ ਦੇ, ਮੇਰਿਆਂ ਨੂੰ ਤਾਰ ਦੇ, ਪੱਕਾ ਪੀਣਾ ਨੀ ਖੇਡੇ, ਪੱਕਾ ਪੀਣਾ ਨੀ ਖੇਡੇ ਵਿੱਚ ਦਰਬਾਰ ਦੇ, ਪੱਕਾ ਪੀਣਾ ਨੀ ਖੇਡੇ ਵਿੱਚ ਦਰਬਾਰ ਦੇ, ਜਾਦੂ ਫੇਰਾ ਨੀ ਖੇਡੇ ਵਿੱਚ ਦਰਬਾਰ ਦੇ। ਕਰ ਲਾ ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਬੋਲੋ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਫਿਰ ਬੋਲ ਮੇਰੇ ਧੂਣੇ ਵਾਲੇ ਸੰਤਾਂ ਦੀ, ਗੁਰੂ ਗੋਰਖਨਾਥ ਦੀ, ਗੁਰੂ ਵਿਸ਼ੰਬਰਨਾਥ ਦੀ, ਗੁਰੂ ਬਾਲਕਨਾਥ ਦੀ, ਫਿਰ ਉਹ ਲਾਲਾ ਵਾਲੇ ਪੀਰ ਦੀ, ਫਿਰ ਉਹ ਭੈਰੋ ਛੜੀਏ ਦੀ, ਫਿਰ ਉਹ ਗੱਦੀ ਵਾਲੇ ਬਜ਼ੁਰਗਾਂ ਦੀ, ਫਿਰ ਉਹ ਢਾਈ ਕਲੰਦਰਾਂ ਦੀ, ਨੌ ਨਾਥਾਂ ਦੀ, 52 ਵੀਰਾਂ ਦੀ, 84 ਸਿੱਧਾਂ ਦੀ, 2200 ਖਵਾਜਾ ਦੀ, 2300 ਕੁਤਬ ਦੀ, 24,000 ਪੀਰ ਪੈਗੰਬਰ ਦੀ, ਫਿਰ ਉਹ 33 ਕਰੋੜ ਦੇ ਦੇਵਤੇ ਦੀ, ਮਾਈ ਸ਼ੰਕਰ ਦਰਬਾਰ ਦੀ, ਮਾਈ ਮਸਾਣੀ ਰਾਣੀ ਦੇ ਦਰਬਾਰ ਦੀ, ਫਿਰ ਕਿ ਮਾਈ ਕਾਲਕਾ ਪਟੇਲ ਦੀ ਰਾਣੀ ਦੇ ਦਰਬਾਰ ਦੀ, ਫਿਰ ਕਿ ਮੇਰੇ ਦੋਦੇ ਵਾਲੇ ਬਾਪੂ ਦੀ, ਸਮਾਜ ਭਾਈ ਬਜ਼ੁਰਗਾਂ ਦੀ, ਤਲਵੰਡੀ ਭਾਈ ਬਜ਼ੁਰਗਾਂ ਦੀ, ਫਿਰ ਕਿ ਡਰੋਲੀ ਭਾਈ ਬਜ਼ੁਰਗਾਂ ਦੀ, ਫਿਰ ਕਿ ਭੈਂਸੇ ਦਾਨੋ ਦੀ, ਸੱਜੇ ਤੇ ਕਲੂਏ ਦੀ, ਵੀਰ ਕੁੰਡੀਏ ਰਾਜੇ ਦੀ, ਫਿਰ ਕਿ ਭੈਣ ਭਾਗਨ ਜਿੰਨੀ ਦੀ, ਫਿਰ ਕਿ ਬਾਪੂ ਨਿਹਾਲ ਦਾ ਦਰਬਾਰ ਦੀ, ਫਿਰ ਕਿ ਮੇਰੇ ਸ਼ੇਖੂ ਵਾਲੇ ਸੰਤਾਂ ਦੀ, ਫਿਰ ਕਿ ਮੇਰੇ ਧੂਣੇ ਵਾਲੇ ਸੰਤਾਂ ਦੀ, ਫਿਰ ਕਿ ਮੇਰੇ ਸੰਨਿਆਸੀ ਸੰਤ ਦੇ ਦਰਬਾਰ ਦੀ।
ਸਦਾ ਹੀ ਜੈ। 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 ਸਦਾ ਹੀ ਸਦਾ ਹੀ ਜੈ। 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 ਸਦਾ ਹੀ ਜੈ।
ਤਾਲੀ ਲਾ ਕੇ ਸਾਰੇ ਜਣੇ ਤਾਲੀ ਲਾ ਕੇ।
ਛਤਰੀ ਤਾਣ ਕੇ ਤੇਰੇ ਤੇ ਛਤਰੀ ਤਾਣ ਕੇ ਫਿਰ ਕਾਲਿਆ ਮੰਗਾਵੇ, ਫਿਰ ਕਾਲਿਆ ਮੰਗਾਵੇ ਤੇਰੇ ਤੇ ਛਤਰੀ ਤਾਣ, ਫਿਰ ਕਾਲਿਆ ਮੰਗਾਵੇ ਤੇਰੇ ਤੇ ਛਤਰੀ ਤਾਣ, ਫਿਰ ਕਾਲਿਆ ਮੰਗਾਵੇ ਤੇਰੇ ਤੇ।